ਨਾਲ ਦਾ ਅਮਲਾ ਪਹਿਲਾਂ ਇੱਥੇ ਆਇਆ ਸੀ। ਅਸੀਂ ਉਹਨਾਂ ਨੂੰ ਪੂਰੀਆਂ ਆਪਣੀ ਦਲੀਲਾਂ ਨਾਲ ਗੱਲ ਦੱਸਤੀ ਵੀ ਜਿਹੜਾ ਅਸਲ ਰੌਲਾ ਇਹ ਦੋ ਪਰਿਵਾਰਾਂ ਦਾ, ਉਹਨਾਂ ਦੋ ਪਰਿਵਾਰਾਂ ਕਰਕੇ ਇੱਕ ਦੂਜੇ ਦਰਖਾਸਤਬਾਜ਼ੀ ਕਰੀ ਜਾਂਦੇ ਨੇ ਉਹ, ਉਹਦੇ ਕਰਕੇ ਦੂਏ ਦੇ ਇੱਕ ਪਰਿਵਾਰ ਦੇ ਡਰੇਨ ਕਢਾਉਣ ਦੇ ਬਾਰੇ ਸਾਡੇ ਸਾਰਿਆਂ ਦੀ ਬਲੀ ਲੈ ਰਿਹਾ ਉਹ। ਪੂਰੀ ਗੱਲ ਉਹਨਾਂ ਨੂੰ ਸਾਨੂੰ ਇਹ ਲੱਗਦਾ ਜਿਵੇਂ ਅਸੀਂ ਸਮਝਾਈ ਆ, ਸ਼ਾਇਦ ਸਮਝ ਵੀ ਲੱਗ ਗਈ। ਅਸੀਂ ਉਹਨਾਂ ਨੂੰ ਬੇਨਤੀ ਇਹ ਵੀ ਕੀਤੀ ਆ ਵੀ ਤੁਸੀਂ ਜਿਹੜੀ ਅਸਲ ਗੱਲ ਆ, ਜਿਹੜੀ ਰਿਪੋਰਟ ਕਰਨੀ ਆ, ਪੂਰੀ ਇਮਾਨਦਾਰੀ ਨਾਲ ਸਹੀ ਰਿਪੋਰਟ ਕਰ ਦਿਓ। ਉੱਪਰਲੇ ਅਫਸਰਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ, ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਅਸੀਂ ਨਜਾਇਜ਼ ਕਰਦੇ ਆ, ਵੀ ਅਸੀਂ ਜਿਹੜੀ ਡਰੇਨ ਰੋਕਦੇ ਆ। ਉਹਨਾਂ ਨੂੰ ਇਹ ਅਸਲ ਮਸਲੇ ਦਾ ਪਤਾ ਨਹੀਂ ਲੱਗਦਾ। ਜੇ ਤੁਸੀਂ ਸਹੀ ਰਿਪੋਰਟ ਕਰ ਦੇਂਗੇ ਵੀ ਅਸਲ ਉੱਥੇ ਪ੍ਰੋਬਲਮ ਕੋਈ ਪਾਣੀ ਦੀ ਨਹੀਂ, ਕੋਈ ਡਰੇਨ ਦੀ ਨਹੀਂ, ਨਾ ਚਾਲੀ ਪੰਜਾਹ ਸਾਲ 'ਚ ਇੱਥੇ ਡਰੇਨ ਨੇ ਚੱਲੀ ਆ। ਅਸਲ ਪ੍ਰੋਬਲਮ ਦੋ ਪਰਿਵਾਰਾਂ ਦੀ ਆ ਜਿਹੜੇ ਆਪਸ 'ਚ ਲੜੇ ਨੇ, ਜਿਹੜੇ ਦੋ ਸਾਲ ਤੋਂ ਕੋਰਟਾਂ 'ਚ ਫਿਰਦੇ ਨੇ ਜਾਂ ਥਾਣੇ ਕਚਹਿਰੀਆਂ 'ਚ ਫਿਰਦੇ ਨੇ। ਉਹਨਾਂ ਨਾਲ ਇੱਕ ਜਥੇਬੰਦੀ ਕਾਦੀਆਂ ਦਾ ਮੇਰਾ ਵੀਰ ਲੱਗ ਗਿਆ। ਬੇਸ਼ੱਕ ਅਸੀਂ ਕਿਸੇ ਜਥੇਬੰਦੀ ਨੂੰ ਮਾੜਾ ਨਹੀਂ ਕਹਿੰਦੇ, ਪਰ ਜੇ ਕੋਈ ਬੰਦਾ ਗਲਤ ਸਾਨੂੰ ਲੱਗਦਾ ਵੀ ਇਹ ਫੈਸਲਾ ਪਿੰਡ ਦੀ ਪਾਰਟੀਬਾਜ਼ੀ ਵਧਾਉਂਦਾ, ਉਹਦੇ ਤੇ ਸਾਨੂੰ ਥੋੜ੍ਹਾ ਜਿਹਾ ਇਤਰਾਜ਼ ਜ਼ਰੂਰ ਹੁੰਦਾ ਵੀ ਉਹ ਵੀ ਪਿੰਡ ਦੀਆਂ ਪਾਰਟੀਬਾਜ਼ੀਆਂ ਘਟਾਉਣ ਦੀ ਬਜਾਏ ਜੇ ਕਿਤੇ ਉਹ। ਇੱਥੇ ਇੱਕ ਗੱਲ ਮੈਂ ਹੋਰ ਵੀ ਕਹਿਣੀ ਬਣਦੀ ਹੈ, ਦੋਏ ਜਿਹੜੇ ਚਾਚਾ ਭਤੀਜਾ ਨੇ, ਇਹ ਦੋਏ ਕਾਦੀਆਂ ਜਥੇਬੰਦੀ 'ਚ ਰਹੇ ਨੇ ਦੋ ਸਾਲ ਤੋਂ। ਉਹ ਆਪ 'ਚ ਉਹਦਾ ਉਹਨਾਂ ਦਾ ਫੈਸਲਾ ਨਹੀਂ ਉਹਨਾਂ ਨੇ ਕਰਾਇਆ, ਇਸ ਕਰਕੇ ਗੱਲ ਵੱਧ ਗਈ ਦੋਵਾਂ ਦੀ, ਕੋਰਟਾਂ 'ਚ ਚਲੇ ਗਏ। ਇਹਨਾਂ ਦਾ ਆਪ 'ਚ ਦੂਏ ਦੀ ਦਰਖਾਸਤਬਾਜ਼ੀ, ਉਹ ਇਹ ਡਰੇਨਾਂ 'ਚ ਦੇਣ ਲੱਗ ਗਏ, ਉਹ ਰਸਤੇ 'ਚ ਦੇਣ ਲੱਗ ਗਏ। ਇਸ ਕਰਕੇ ਸਾਡਾ ਨੁਕਸਾਨ ਬਾਕੀ ਲੋਕਾਂ ਦਾ ਕਰਦੇ ਨੇ। ਅਸੀਂ ਤਹਿਸੀਲਦਾਰ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਵੀ ਇਹ ਕਿਹਾ ਵੀ ਇਹਨਾਂ ਦੇ ਕਰਕੇ ਸਾਡੀ ਬਲੀ ਨਾ ਲਓ, ਸਾਡਾ ਕੋਈ ਕਸੂਰ ਨਹੀਂ, ਇਹ ਝਗੜੇ ਨਾਲ ਸਾਡਾ ਕੋਈ ਸੰਬੰਧ ਨਹੀਂ। ਜੇ ਇਹਨਾਂ ਦਾ ਕੋਈ ਝਗੜਾ ਹੈ ਆਪਣੇ ਲੈਵਲ ਤੇ ਨਜਿੱਠਣ ਜਾਂ ਤੁਸੀਂ ਨਜਿੱਠ ਦਿਓ, ਸਾਡੀ ਬਲੀ ਕਿਉਂ ਲੈਂਦੇ ਹੋ ਤੁਸੀਂ ਇਹਨਾਂ ਕਰਕੇ? ਇੰਨੀ ਬੇਨਤੀ ਅਸੀਂ ਕੀਤੀ ਹੈ।
ਹੁਣ ਕੀ ਆਸ਼ਵਾਸਨ ਦੇ ਕੇ ਗਏ ਨੇ?
ਸਾਨੂੰ ਉਹ ਕਹਿ ਕੇ ਗਏ ਨੇ ਵੀ ਸੋਮਵਾਰ ਨੂੰ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ, ਬੈਠ ਕੇ ਮਸਲਾ ਹੱਲ ਕਰਾਂਗੇ। ਚੰਗੀ ਗੱਲ ਆ, ਵਧੀਆ ਤਰੀਕੇ ਨਾਲ ਜੋ ਰਿਪੋਰਟਿੰਗ ਕਰਨ, ਸੱਚ ਤੇ ਖੜਨ, ਤਾਂ ਉਹ ਸਾਡਾ ਮਸਲਾ ਸੋਮਵਾਰ ਨੂੰ ਅਸੀਂ ਆਸ ਕਰਦੇ ਹਾਂ ਪ੍ਰਸ਼ਾਸਨ ਕਰੂਗਾ। ਜਿੱਥੇ ਕਿਤੇ ਕੋਈ ਕਿਸੇ ਨੂੰ ਗਲਤਫਹਿਮੀ ਪ੍ਰਸ਼ਾਸਨ 'ਚ ਵੀ ਹੈਗੀ ਕਿਸੇ ਅਫਸਰ ਨੂੰ, ਅਸੀਂ ਉਹਨੂੰ ਵੀ ਕਹਿੰਦੇ ਹਾਂ ਮੌਕਾ ਆ ਕੇ ਦੇਖ ਲਵੇ। ਇੱਥੇ ਜਿਹੜੀ ਜਾਇਜ਼ ਗੱਲ ਆ ਅਸੀਂ ਉਹ ਚਾਹੁੰਦੇ ਹਾਂ, ਕਿਸੇ ਨਾਲ ਨਜਾਇਜ਼ ਨਹੀਂ ਕਰਨਾ ਚਾਹੁੰਦੇ।
ਡਰੇਨ ਦੀ ਗੱਲ ਕਰੀਏ ਤਾਂ ਆਪਾਂ ਨੂੰ ਲੋੜ ਨਹੀਂ ਹੈਗੀ ਇਹਦੀ।
ਬਿਲਕੁਲ, ਜੇ ਚਾਲੀ ਸਾਲ ਜਾਂ ਪੰਜਾਹ ਸਾਲ ਤੋਂ ਡਰੇਨ ਬੰਦ ਆ, ਕੋਈ ਇਹ ਥੋੜ੍ਹਾ ਵੀ ਇੱਕ ਸਾਲ ਪਹਿਲਾਂ ਕਰਤੀ ਜਾਂ ਦੋ ਸਾਲ ਪਹਿਲਾਂ ਕਰਤੀ, ਜਿਹੜੀ ਪੰਜਾਹ ਸਾਲ ਦੀ ਇੱਥੇ ਜ਼ਰੂਰਤ ਨਹੀਂ। ਜੇ ਜ਼ਰੂਰਤ ਹੁੰਦੀ ਤਾਂ ਪਹਿਲਾਂ ਵੀ ਨਿਕਲਦੀ। ਕਿੰਨੀ ਵਾਰ ਪਹਿਲਾਂ ਵੀ ਦਰਖਾਸਤਾਂ ਇੱਕਣ ਦਿੱਤੀਆਂ ਗਈਆਂ ਨੇ ਵੀ ਇੱਥੇ ਆਹ ਡਰੇਨ ਨਿਕਲਣੀ ਚਾਹੀਦੀ ਆ। ਇੱਥੇ ਏਡੀਸੀ ਸਾਹਿਬ, ਐਸਡੀਐਮ ਸਾਹਿਬ ਮੌਕਾ ਦੇ ਕੇ ਜਦੋਂ ਕਹਿੰਦੇ ਇੱਥੇ ਕੋਈ ਜ਼ਰੂਰਤ ਨਹੀਂ। ਹੁਣ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ, ਇੱਥੇ ਆਪਣੇ ਫੰਡ ਨਜਾਇਜ਼ ਨਾ ਖਰਚੋ। ਜੇ ਤੁਹਾਡੇ ਕੋਲ ਕੋਈ ਫੰਡ ਵਾਧੂ ਨੇ ਤਾਂ ਡਿਵੈਲਪਮੈਂਟ ਦੇ ਕੰਮਾਂ ਦੀ ਸੜਕਾਂ ਬਣਾਓ, ਹੋਰ ਪਾਸੇ ਵਰਤੋ, ਇੱਥੇ ਜ਼ਰੂਰਤ ਨਹੀਂ। ਇੱਥੇ ਤੁਸੀਂ ਆਪਣੇ ਫੰਡ ਬੇਕਾਰ ਕਰ ਰਹੇ ਹੋ, ਸਾਡਾ ਸਾਡਾ ਨਾਲ ਨੁਕਸਾਨ ਵੀ ਕਰ ਰਹੇ ਹੋ। ਕਈ ਕਿੱਲਿਆਂ 'ਚ ਸਾਡੇ ਫਸਲ ਉਜਾੜਤੀ, ਨੁਕਸਾਨ ਕਰਤਾ। ਅਸੀਂ ਉਹਦੇ ਲਈ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਉਹਦਾ ਮੁਆਵਜ਼ਾ ਵੀ ਸਰਕਾਰ ਦੇਵੇ ਸਾਨੂੰ। ਪਰਸੋਂ ਨੂੰ ਵੀ ਅਸੀਂ ਇਹ ਗੱਲ ਕਰਾਂਗੇ ਸੋਮਵਾਰ ਨੂੰ ਵੀ ਸਾਨੂੰ ਉਹਦਾ ਮੁਆਵਜ਼ਾ ਵੀ ਮਿਲੇ ਜਿਹੜੀ ਸਾਡੀ ਫਸਲ ਉਜਾੜੀ ਆ।
ਅੱਜ ਅਸੀਂ ਗੜੀ ਤਰਖਾਨਾ ਪਿੰਡ ਦੇ ਵਿੱਚ ਆਏ ਸੀਗੇ ਤੇ ਮਾਨਯੋਗ ਐਸਡੀਐਮ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਬੀਡੀਪੀਓ ਡਿਪਾਰਟਮੈਂਟ ਔਰ ਡਰੇਨੇਜ ਡਿਪਾਰਟਮੈਂਟ ਦੀ ਜੋ ਜਗ੍ਹਾ ਹੈਗੀ ਹੈ, ਐਨਕਰੋਚਮੈਂਟ ਹੋਈ ਵੀ ਹੈ, ਉਹਦਾ ਕਬਜ਼ਾ ਲੈਣ ਆਇਆ ਸੀ ਡਿਪਾਰਟਮੈਂਟ। ਮੇਰੀ ਐਜ਼ ਡਿਊਟੀ ਮੈਂ ਸਟੇਟ ਡਿਊਟੀ ਲੱਗੀ ਸੀ।
ਤੇ ਕੀ ਹੁਣ ਇਹਦੇ ਵਿੱਚ ਕੀ ਫੈਸਲਾ ਲਿਆ ਗਿਆ? ਉਹ ਅੜੀਆਂ ਹੋਈਆਂ ਨੇ ਜਿਹੜੀਆਂ ਰੋਕ ਰਹੀਆਂ ਨੇ ਜਥੇਬੰਦੀਆਂ।
ਕੀ ਸਿੱਟਾ ਨਿਕਲਿਆ? ਪਾਰਟੀਆਂ ਰੋਕ ਰਹੀਆਂ ਨੇ ਜਿਹੜਾ ਨਿਸ਼ਾਨਦੇਹੀ ਨੂੰ।
ਕਿਸਾਨ ਜਥੇਬੰਦੀਆਂ ਦਾ ਇਹ ਰੋਸ ਸੀਗਾ ਵੀ ਜਿਹੜਾ ਇਹ ਕਬਜ਼ਾ ਹੋ ਰਿਹਾ ਹੈ, ਇਹ ਗਲਤ ਸਰਕਾਰ ਕਰ ਰਹੀ ਹੈਗੀ ਹੈ, ਪਰੰਤੂ ਅਸੀਂ ਇਹਨਾਂ ਨਾਲ ਇਹੀ ਗੱਲਬਾਤ ਕੀਤੀ ਹੈ ਕਿ ਇਹ ਗਲਤ ਕਿਸੇ ਨਾਲ ਕੁਝ ਵੀ ਨਹੀਂ ਹੋ ਰਿਹਾ, ਨਾ ਹੀ ਸਰਕਾਰ ਜਾਂ ਪ੍ਰਸ਼ਾਸਨ ਜਿਹੜਾ ਹੈਗਾ ਕਿਸੇ ਕਿਸਾਨ ਵੀਰ ਦਾ ਕੋਈ ਨੁਕਸਾਨ ਕਰਨਾ ਚਾਹੁੰਦਾ ਹੈ।
ਤੇ ਆ- ਹਾਂਜੀ ਹਾਂਜੀ।
ਤੇ ਜਿਹੜਾ ਇਹ ਜਿਹੜਾ ਕਬਜ਼ਾ ਲਿਆ ਜਾ ਰਿਹਾ, ਉਹ as per rule, as per ਕਾਨੂੰਨ ਦੇ ਅਨੁਸਾਰ ਹੀ ਲਿਆ ਜਾ ਰਿਹਾ ਸੀ ਡਿਪਾਰਟਮੈਂਟਸ ਵੱਲੋਂ।
ਕੀ ਆਸ਼ਵਾਸਨ ਦਿੱਤਾ ਗਿਆ ਇਹਨਾਂ ਨੂੰ?
ਇਹਨਾਂ ਦੇ ਰੋਸ ਕਾਰਨ ਜਿਹੜਾ ਹੁਣ ਡੀਐਸਪੀ ਸਾਹਿਬ ਨੇ ਔਰ ਮੇਰੇ ਵੱਲੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਕਿਸਾਨ ਯੂਨੀਅਨ ਲੱਖੋਵਾਲ ਗਰੁੱਪ ਨਾਲ ਸਾਰਾ ਸੀਗਾ ਉਰੇ, ਉਹਨਾਂ ਦੇ ਸਰਪੰਚ ਸੀਗੇ, ਢੀਂਡਸਾ ਸਾਹਿਬ ਸੀਗੇ, ਤੇ ਉਹਨਾਂ ਨੂੰ ਸਿਰਫ ਹੁਣ ਇਹੀ ਗੱਲ ਕੀਤੀ ਗਈ ਹੈ ਕਿ ਜੇ ਉਹਨੂੰ ਗੱਲਬਾਤ ਕੋਈ ਕਰਨਾ ਚਾਹੁੰਦੇ ਹੈ ਤਾਂ ਐਸਡੀਐਮ ਸਾਹਿਬ ਨਾਲ ਸਲਾਹ ਮਸ਼ਵਰਾ ਕਰਕੇ ਤੇ ਤਿੰਨ ਵਜੇ ਸੋਮਵਾਰ ਦੀ ਮੀਟਿੰਗ ਇਹਨਾਂ ਨੇ ਰੱਖੀ ਗਈ ਹੈ। ਤੇ ਉਸ ਮੀਟਿੰਗ ਵਿੱਚ ਲਾਸਟ ਫਲੱਡ ਜੋ ਆਇਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਉਹ ਅਸੀਂ ਉਹਨਾਂ ਪਿੰਡਾਂ ਦੇ ਨੁਮਾਇੰਦੇ ਵੀ ਸ਼ਾਮਲ ਕਰਾਂਗੇ, ਜਾ ਕੇ ਸਾਰੀ ਸਥਿਤੀ ਪਤਾ ਲੱਗ ਸਕੇ ਵੀ ਇਹ ਜਿਹੜੀ ਹੈਗੀ ਹੈ ਆਉਣ ਵਾਲਾ ਫਲੱਡ ਜਿਹੜਾ ਹੈਗਾ ਉਹ ਜ਼ਿਆਦਾ ਨੁਕਸਾਨ ਨਾ ਕਰੇ। ਉਹਨਾਂ ਦੇ ਵੀ ਅਸੀਂ ਵਿਚਾਰ ਲਵਾਂਗੇ।
ਡਰੇਨ ਦਾ ਜਾਣੀ ਕਿ ਉਸ ਵਿੱਚ ਫੈਸਲਾ ਹੋਏਗਾ ਵੀ ਇਹ ਗਾਹਾਂ ਸ਼ੁਰੂ ਹੋਏਗੀ ਜਾਂ ਇੱਥੇ ਹੀ ਬੰਦ ਹੋ ਜਾਏਗੀ?
ਹਾਂਜੀ, ਇਹਦੇ ਬਾਰੇ ਤਾਂ ਹੁਣ ਉਹ ਮੀਟਿੰਗ ਦੇ ਵਿੱਚ ਹੀ ਐਸਡੀਐਮ ਸਾਹਿਬ ਫੈਸਲਾ ਕਰਨਗੇ।
ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਬੀਡੀਓ ਮੈਡਮ ਤੇ ਹੋਰ ਉਹਨਾਂ ਦਾ ਨਾਲ ਦਾ ਅਮਲਾ ਫੈਲਾ ਇੱਥੇ ਆਇਆ ਸੀ। ਅਸੀਂ ਉਹਨਾਂ ਨੂੰ ਪੂਰੀਆਂ ਆਪਣੀ ਦਲੀਲਾਂ ਨਾਲ ਗੱਲ ਦੱਸਤੀ ਵੀ ਜਿਹੜਾ ਅਸਲ ਰੌਲਾ ਇਹ ਦੋ ਪਰਿਵਾਰਾਂ ਦਾ, ਉਹਨਾਂ ਦੋ ਪਰਿਵਾਰਾਂ ਕਰਕੇ ਇੱਕ ਦੂਜੇ ਦਰਖਾਸਤਬਾਜ਼ੀ ਕਰੀ ਜਾਂਦੇ ਨੇ ਉਹ, ਉਹਦੇ ਕਰਕੇ ਦੂਏ ਦੇ ਇੱਕ ਪਰਿਵਾਰ ਦੇ ਡਰੇਨ ਕਢਾਉਣ ਦੇ ਬਾਰੇ ਸਾਡੇ ਸਾਰਿਆਂ ਦੀ ਬਲੀ ਲੈ ਰਹੇ ਹੋ। ਪੂਰੀ ਗੱਲ ਉਹਨਾਂ ਨੂੰ ਸਾਨੂੰ ਇਹ ਲੱਗਦਾ ਜਿਵੇਂ ਅਸੀਂ ਸਮਝਾਈ ਆ, ਸ਼ਾਇਦ ਸਮਝ ਵੀ ਲੱਗ ਗਈ। ਅਸੀਂ ਉਹਨਾਂ ਨੂੰ ਬੇਨਤੀ ਇਹ ਵੀ ਕੀਤੀ ਆ ਵੀ ਤੁਸੀਂ ਜਿਹੜੀ ਅਸਲ ਗੱਲ ਆ, ਜਿਹੜੀ ਰਿਪੋਰਟ ਕਰਨੀ ਆ, ਪੂਰੀ ਇਮਾਨਦਾਰੀ ਨਾਲ ਸਹੀ ਰਿਪੋਰਟ ਕਰ ਦਿਓ। ਉੱਪਰਲੇ ਅਫਸਰਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ, ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਅਸੀਂ ਨਜਾਇਜ਼ ਕਰਦੇ ਆ, ਵੀ ਅਸੀਂ ਜਿਹੜੀ ਡਰੇਨ ਰੋਕਦੇ ਆ, ਉਹਨਾਂ ਨੂੰ ਇਹ ਅਸਲ ਮਸਲੇ ਦਾ ਪਤਾ ਨਹੀਂ ਲੱਗਦਾ। ਜੇ ਤੁਸੀਂ ਸਹੀ ਰਿਪੋਰਟ ਕਰ ਦੇਂਗੇ ਵੀ ਅਸਲ ਉੱਥੇ ਪ੍ਰੋਬਲਮ ਕੋਈ ਪਾਣੀ ਦੀ ਨਹੀਂ, ਕੋਈ ਡਰੇਨ ਦੀ ਨਹੀਂ, ਨਾ ਚਾਲੀ ਪੰਜਾਹ ਸਾਲ 'ਚ ਇੱਥੇ ਡਰੇਨ ਨੇ ਚੱਲੀ ਆ। ਅਸਲ ਪ੍ਰੋਬਲਮ ਦੋ ਪਰਿਵਾਰਾਂ ਦੀ ਆ ਜਿਹੜੇ ਆਪਸ 'ਚ ਲੜੇ ਨੇ, ਜਿਹੜੇ ਦੋ ਸਾਲ ਤੋਂ ਕੋਰਟਾਂ 'ਚ ਫਿਰਦੇ ਨੇ ਜਾਂ ਥਾਣੇ ਕਚਹਿਰੀਆਂ 'ਚ ਫਿਰਦੇ ਨੇ। ਉਹਨਾਂ ਨਾਲ ਇੱਕ ਜਥੇਬੰਦੀ ਕਾਦੀਆਂ ਦਾ ਮੇਰਾ ਵੀਰ ਲੱਗ ਗਿਆ। ਬੇਸ਼ੱਕ ਅਸੀਂ ਕਿਸੇ ਜਥੇਬੰਦੀ ਨੂੰ ਮਾੜਾ ਨਹੀਂ ਕਹਿੰਦੇ, ਪਰ ਜੇ ਕੋਈ ਬੰਦਾ ਗਲਤ ਸਾਨੂੰ ਲੱਗਦਾ ਵੀ ਇਹ ਫੈਸਲਾ ਪਿੰਡ ਦੀ ਪਾਰਟੀਬਾਜ਼ੀ ਵਧਾਉਂਦਾ, ਉਹਦੇ ਤੇ ਸਾਨੂੰ ਥੋੜ੍ਹਾ ਜਿਹਾ ਇਤਰਾਜ਼ ਜ਼ਰੂਰ ਹੁੰਦਾ ਵੀ ਉਹ ਵੀ ਪਿੰਡ ਦੀਆਂ ਪਾਰਟੀਬਾਜ਼ੀਆਂ ਘਟਾਉਣ ਦੀ ਬਜਾਏ ਜੇ ਕਿਤੇ ਉਹ। ਇੱਥੇ ਇੱਕ ਗੱਲ ਮੈਂ ਹੋਰ ਵੀ ਕਹਿਣੀ ਬਣਦੀ ਹੈ, ਦੋਏ ਜਿਹੜੇ ਚਾਚਾ ਭਤੀਜਾ ਨੇ, ਇਹ ਦੋਏ ਕਾਦੀਆਂ ਜਥੇਬੰਦੀ 'ਚ ਰਹੇ ਨੇ ਦੋ ਸਾਲ ਤੋਂ। ਉਹ ਆਪ 'ਚ ਉਹਦਾ ਉਹਨਾਂ ਦਾ ਫੈਸਲਾ ਨਹੀਂ ਉਹਨਾਂ ਨੇ ਕਰਾਇਆ, ਇਸ ਕਰਕੇ ਗੱਲ ਵੱਧ ਗਈ ਦੋਵਾਂ ਦੀ, ਕੋਰਟਾਂ 'ਚ ਚਲੇ ਗਏ। ਇਹਨਾਂ ਦਾ ਆਪ 'ਚ ਦੂਏ ਦੂਏ ਦਰਖਾਸਤਬਾਜ਼ੀ, ਇਹ ਡਰੇਨਾਂ 'ਚ ਦੇਣ ਲੱਗ ਗਏ, ਉਹ ਰਸਤੇ 'ਚ ਦੇਣ ਲੱਗ ਗਏ, ਇਸ ਕਰਕੇ ਸਾਡਾ ਨੁਕਸਾਨ ਬਾਕੀ ਲੋਕਾਂ ਦਾ ਕਰਦੇ ਨੇ। ਅਸੀਂ ਤਹਿਸੀਲਦਾਰ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਵੀ ਇਹ ਕਿਹਾ ਵੀ ਇਹਨਾਂ ਦੇ ਕਰਕੇ ਸਾਡੀ ਬਲੀ ਨਾ ਲਓ, ਸਾਡਾ ਕੋਈ ਕਸੂਰ ਨਹੀਂ, ਇਹ ਝਗੜੇ ਨਾਲ ਸਾਡਾ ਕੋਈ ਸੰਬੰਧ ਨਹੀਂ। ਜੇ ਇਹਨਾਂ ਦਾ ਕੋਈ ਝਗੜਾ ਹੈ ਆਪਣੇ ਲੈਵਲ ਤੇ ਨਜਿੱਠਣ ਜਾਂ ਤੁਸੀਂ ਨਜਿੱਠ ਦਿਓ, ਸਾਡੀ ਬਲੀ ਕਿਉਂ ਲੈਂਦੇ ਹੋ ਤੁਸੀਂ ਇਹਨਾਂ ਕਰਕੇ? ਇੰਨੀ ਬੇਨਤੀ ਅਸੀਂ ਕੀਤੀ ਹੈ।
ਹੁਣ ਕੀ ਆਸ਼ਵਾਸਨ ਦੇ ਕੇ ਗਏ ਨੇ?
ਸਾਨੂੰ ਉਹ ਕਹਿ ਕੇ ਗਏ ਨੇ ਵੀ ਸੋਮਵਾਰ ਨੂੰ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ, ਬੈਠ ਕੇ ਮਸਲਾ ਹੱਲ ਕਰਾਂਗੇ। ਚੰਗੀ ਗੱਲ ਆ, ਵਧੀਆ ਤਰੀਕੇ ਨਾਲ ਜੋ ਰਿਪੋਰਟਿੰਗ ਕਰਨ, ਸੱਚ ਤੇ ਖੜਨ, ਤਾਂ ਉਹ ਸਾਡਾ ਮਸਲਾ ਸੋਮਵਾਰ ਨੂੰ ਅਸੀਂ ਆਸ ਕਰਦੇ ਹਾਂ ਪ੍ਰਸ਼ਾਸਨ ਕਰੂਗਾ। ਜਿੱਥੇ ਕਿਤੇ ਕੋਈ ਕਿਸੇ ਨੂੰ ਗਲਤਫਹਿਮੀ ਪ੍ਰਸ਼ਾਸਨ 'ਚ ਵੀ ਹੈਗੀ ਕਿਸੇ ਅਫਸਰ ਨੂੰ, ਅਸੀਂ ਉਹਨੂੰ ਵੀ ਕਹਿੰਦੇ ਹਾਂ ਮੌਕਾ ਆ ਕੇ ਦੇਖ ਲਵੇ। ਇੱਥੇ ਜਿਹੜੀ ਜਾਇਜ਼ ਗੱਲ ਆ ਅਸੀਂ ਉਹ ਚਾਹੁੰਦੇ ਹਾਂ, ਕਿਸੇ ਨਾਲ ਨਜਾਇਜ਼ ਨਹੀਂ ਕਰਨਾ ਚਾਹੁੰਦੇ।
ਡਰੇਨ ਦੀ ਗੱਲ ਕਰੀਏ ਤਾਂ ਆਪਾਂ ਨੂੰ ਲੋੜ ਨਹੀਂ ਹੈਗੀ ਜੀ।
ਬਿਲਕੁਲ, ਜੇ ਚਾਲੀ ਸਾਲ ਜਾਂ ਪੰਜਾਹ ਸਾਲ ਤੋਂ ਟ੍ਰੇਨ ਬੰਦ ਆ, ਕੋਈ ਇਹ ਥੋੜਾ ਵੀ ਇਹ ਇੱਕ ਸਾਲ ਪਹਿਲਾਂ ਕਰਦੀ ਜਾਂ ਦੋ ਸਾਲ ਪਹਿਲਾਂ ਕਰਦੀ, ਜਿਹੜੀ ਪੰਜਾਹ ਸਾਲ ਦੀ ਇੱਥੇ ਜ਼ਰੂਰਤ ਨਹੀਂ। ਜੇ ਜ਼ਰੂਰਤ ਹੁੰਦੀ ਤਾਂ ਪਹਿਲਾਂ ਵੀ ਨਿਕਲਦੀ। ਕਿੰਨੀ ਵਾਰ ਪਹਿਲਾਂ ਵੀ ਦਰਖਾਸਤਾਂ ਇੱਕਣ ਦਿੱਤੀਆਂ ਗਈਆਂ ਨੇ ਵੀ ਇੱਥੇ ਆਹ ਡਰੇਨ ਨਿਕਲਣੀ ਚਾਹੀਦੀ ਆ। ਇੱਥੇ ਏਡੀਸੀ ਸਾਹਿਬ, ਐਸਡੀਐਮ ਸਾਹਿਬ ਮੌਕਾ ਦੇ ਕੇ ਜਦੋਂ ਕਹਿੰਦੇ ਇੱਥੇ ਕੋਈ ਜ਼ਰੂਰਤ ਨਹੀਂ। ਹੁਣ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ, ਇੱਥੇ ਆਪਣੇ ਫੰਡ ਨਜਾਇਜ਼ ਨਾ ਖਰਚੋ। ਜੇ ਤੁਹਾਡੇ ਕੋਲ ਕੋਈ ਫੰਡ ਵਾਧੂ ਨੇ ਤਾਂ ਡਿਵੈਲਪਮੈਂਟ ਦੇ ਕੰਮਾਂ ਦੀ ਸੜਕਾਂ ਬਣਾਓ, ਹੋਰ ਪਾਸੇ ਵਰਤੋ, ਇੱਥੇ ਜ਼ਰੂਰਤ ਨਹੀਂ। ਇੱਥੇ ਤੁਸੀਂ ਆਪਣੇ ਫੰਡ ਬੇਕਾਰ ਕਰ ਰਹੇ ਹੋ, ਸਾਡਾ ਸਾਡਾ ਨਾਲ ਨੁਕਸਾਨ ਵੀ ਕਰ ਰਹੇ ਹੋ। ਕਈ ਕਿੱਲਿਆਂ 'ਚ ਸਾਡੇ ਫਸਲ ਉਜਾੜਤੀ, ਨੁਕਸਾਨ ਕਰਤਾ। ਅਸੀਂ ਉਹਦੇ ਲਈ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਉਹਦਾ ਮੁਆਵਜ਼ਾ ਵੀ ਸਰਕਾਰ ਦੇਵੇ ਸਾਨੂੰ। ਪਰਸੋਂ ਨੂੰ ਵੀ ਅਸੀਂ ਇਹ ਗੱਲ ਕਰਾਂਗੇ ਸੋਮਵਾਰ ਨੂੰ ਵੀ ਸਾਨੂੰ ਉਹਦਾ ਮੁਆਵਜ਼ਾ ਮਿਲੇ ਜਿਹੜੀ ਸਾਡੀ ਫਸਲ ਉਜਾੜੀ ਆ।
ਅੱਜ ਅਸੀਂ ਗੜੀ ਤਰਖਾਨਾ ਪਿੰਡ ਦੇ ਵਿੱਚ ਆਏ ਸੀਗੇ ਤੇ ਮਾਨਯੋਗ ਐਸਡੀਐਮ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਬੀਡੀਪੀਓ ਡਿਪਾਰਟਮੈਂਟ ਔਰ ਡਰੇਨੇਜ ਡਿਪਾਰਟਮੈਂਟ ਦੀ ਜੋ ਜਗ੍ਹਾ ਹੈਗੀ ਹੈ ਐਨਕਰੋਚਮੈਂਟ ਹੋਈ ਵੀ ਹੈ, ਉਹਦਾ ਕਬਜ਼ਾ ਲੈਣ ਆਇਆ ਸੀ ਡਿਪਾਰਟਮੈਂਟ। ਮੇਰੀ ਐਜ਼ ਡਿਊਟੀ ਮੈਂ ਸਟੇਟ ਡਿਊਟੀ ਲੱਗੀ ਸੀ।
ਤੇ ਕੀ ਹੁਣ ਇਹਦੇ ਵਿੱਚ ਕੀ ਫੈਸਲਾ ਲਿਆ ਗਿਆ? ਉਹ ਅੜੀਆਂ ਹੋਈਆਂ ਨੇ ਜਿਹੜੀਆਂ ਪਰ ਰੋਕ ਰਹੀਆਂ ਨੇ ਜਥੇਬੰਦੀਆਂ।
ਕੀ ਸਿੱਟਾ ਨਿਕਲਿਆ? ਪਾਰਟੀਆਂ ਰੋਕ ਰਹੀਆਂ ਨੇ ਜਿਹੜਾ ਨਿਸ਼ਾਨਦੇਹੀ ਨੂੰ।
ਕਿਸਾਨ ਜਥੇਬੰਦੀਆਂ ਦਾ ਇਹ ਰੋਸ ਸੀਗਾ ਵੀ ਜਿਹੜਾ ਇਹ ਕਬਜ਼ਾ ਹੋ ਰਿਹਾ ਹੈ, ਇਹ ਗਲਤ ਸਰਕਾਰ ਕਰ ਰਹੀ ਹੈਗੀ ਹੈ, ਪਰੰਤੂ ਅਸੀਂ ਇਹਨਾਂ ਨਾਲ ਇਹੀ ਗੱਲਬਾਤ ਕੀਤੀ ਹੈ ਕਿ ਇਹ ਗਲਤ ਕਿਸੇ ਨਾਲ ਕੁਝ ਵੀ ਨਹੀਂ ਹੋ ਰਿਹਾ, ਨਾ ਹੀ ਸਰਕਾਰ ਜਾਂ ਪ੍ਰਸ਼ਾਸਨ ਜਿਹੜਾ ਹੈਗਾ ਕਿਸੇ ਕਿਸਾਨ ਵੀਰ ਦਾ ਕੋਈ ਨੁਕਸਾਨ ਕਰਨਾ ਚਾਹੁੰਦਾ ਹੈ।
ਤੇ ਆ- ਹਾਂਜੀ ਹਾਂਜੀ
ਤੇ ਜਿਹੜਾ ਇਹ ਜਿਹੜਾ ਕਬਜ਼ਾ ਲਿਆ ਜਾ ਰਿਹਾ ਹੈ, ਉਹ as per rule, as per ਕਾਨੂੰਨ ਦੇ ਅਨੁਸਾਰ ਹੀ ਲਿਆ ਜਾ ਰਿਹਾ ਸੀ ਡਿਪਾਰਟਮੈਂਟਸ ਵੱਲੋਂ।
ਕੀ ਆਸ਼ਵਾਸਨ ਦਿੱਤਾ ਗਿਆ ਇਹਨਾਂ ਨੂੰ?
ਇਹਨਾਂ ਦੇ ਰੋਸ ਕਾਰਨ ਜਿਹੜਾ ਹੁਣ ਡੀਐਸਪੀ ਸਾਹਿਬ ਨੇ ਔਰ ਮੇਰੇ ਵੱਲੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਕਿਸਾਨ ਯੂਨੀਅਨ ਲੱਖੋਵਾਲ ਗਰੁੱਪ ਨਾਲ ਸਾਰਾ ਸੀਗਾ ਉਰੇ, ਉਹਨਾਂ ਦੇ ਸਰਪੰਚ ਸੀਗੇ, ਢੀਂਡਸਾ ਸਾਹਿਬ ਸੀਗੇ, ਤੇ ਉਹਨਾਂ ਨੂੰ ਸਿਰਫ ਹੁਣ ਇਹੀ ਗੱਲ ਕੀਤੀ ਗਈ ਹੈ ਕਿ ਜੇ ਉਹਨੂੰ ਗੱਲਬਾਤ ਕੋਈ ਕਰਨਾ ਚਾਹੁੰਦੇ ਹੈ ਤਾਂ ਐਸਡੀਐਮ ਸਾਹਿਬ ਨਾਲ ਸਲਾਹ ਮਸ਼ਵਰਾ ਕਰਕੇ ਤੇ ਤਿੰਨ ਵਜੇ ਸੋਮਵਾਰ ਦੀ ਮੀਟਿੰਗ ਇਹਨਾਂ ਨੇ ਰੱਖੀ ਗਈ ਹੈ। ਤੇ ਉਸ ਮੀਟਿੰਗ ਵਿੱਚ ਲਾਸਟ ਫਲੱਡ ਜੋ ਆਇਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਉਹ ਅਸੀਂ ਉਹਨਾਂ ਪਿੰਡਾਂ ਦੇ ਨੁਮਾਇੰਦੇ ਵੀ ਸ਼ਾਮਲ ਕਰਾਂਗੇ, ਜਾ ਕੇ ਸਾਰੀ ਸਥਿਤੀ ਪਤਾ ਲੱਗ ਸਕੇ ਵੀ ਇਹ ਜਿਹੜੀ ਹੈਗੀ ਹੈ ਆਉਣ ਵਾਲਾ ਫਲੱਡ ਜਿਹੜਾ ਹੈਗਾ ਉਹ ਕੋਈ ਜ਼ਿਆਦਾ ਨੁਕਸਾਨ ਨਾ ਕਰੇ। ਉਹਨਾਂ ਦੇ ਵੀ ਅਸੀਂ ਵਿਚਾਰ ਲਵਾਂਗੇ।
ਡਰੇਨ ਦਾ ਜਾਣੀ ਕਿ ਉਸ ਵਿੱਚ ਫੈਸਲਾ ਹੋਏਗਾ ਵੀ ਇਹ ਗਾਹਾਂ ਸ਼ੁਰੂ ਹੋਏਗੀ ਜਾਂ ਇੱਥੇ ਹੀ ਬੰਦ ਹੋ ਜਾਏਗੀ?
ਹਾਂਜੀ, ਇਹਦੇ ਬਾਰੇ ਤਾਂ ਹੁਣ ਉਹ ਮੀਟਿੰਗ ਦੇ ਵਿੱਚ ਹੀ ਐਸਡੀਐਮ ਸਾਹਿਬ ਫੈਸਲਾ ਕਰਨਗੇ।
ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਬੀਡੀਓ ਮੈਡਮ ਤੇ ਹੋਰ ਉਹਨਾਂ ਦਾ ਨਾਲ ਦਾ ਅਮਲਾ ਫੈਲਾ ਇੱਥੇ ਆਇਆ ਸੀ। ਅਸੀਂ ਉਹਨਾਂ ਨੂੰ ਪੂਰੀਆਂ ਆਪਣੀ ਦਲੀਲਾਂ ਨਾਲ ਗੱਲ ਦੱਸਤੀ ਵੀ ਜਿਹੜਾ ਅਸਲ ਰੌਲਾ ਇਹ ਦੋ ਪਰਿਵਾਰਾਂ ਦਾ, ਉਹਨਾਂ ਦੋ ਪਰਿਵਾਰਾਂ ਕਰਕੇ ਇੱਕ ਦੂਜੇ ਦਰਖਾਸਤਬਾਜ਼ੀ ਕਰੀ ਜਾਂਦੇ ਨੇ ਉਹ, ਉਹਦੇ ਕਰਕੇ ਦੂਏ ਦੇ ਇੱਕ ਪਰਿਵਾਰ ਦੇ ਡਰੇਨ ਕਢਾਉਣ ਦੇ ਬਾਰੇ ਸਾਡੇ ਸਾਰਿਆਂ ਦੀ ਬਲੀ ਲੈ ਰਿਹਾ ਉਹ। ਪੂਰੀ ਗੱਲ ਉਹਨਾਂ ਨੂੰ ਸਾਨੂੰ ਇਹ ਲੱਗਦਾ ਜਿਵੇਂ ਅਸੀਂ ਸਮਝਾਈ ਆ, ਸ਼ਾਇਦ ਸਮਝ ਵੀ ਲੱਗ ਗਈ। ਅਸੀਂ ਉਹਨਾਂ ਨੂੰ ਬੇਨਤੀ ਇਹ ਵੀ ਕੀਤੀ ਆ ਵੀ ਤੁਸੀਂ ਜਿਹੜੀ ਅਸਲ ਗੱਲ ਆ, ਜਿਹੜੀ ਰਿਪੋਰਟ ਕਰਨੀ ਆ, ਪੂਰੀ ਇਮਾਨਦਾਰੀ ਨਾਲ ਸਹੀ ਰਿਪੋਰਟ ਕਰ ਦਿਓ। ਉੱਪਰਲੇ ਅਫਸਰਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ, ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਅਸੀਂ ਨਜਾਇਜ਼ ਕਰਦੇ ਆ, ਵੀ ਅਸੀਂ ਜਿਹੜੀ ਡਰੇਨ ਰੋਕਦੇ ਆ। ਉਹਨਾਂ ਨੂੰ ਇਹ ਅਸਲ ਮਸਲੇ ਦਾ ਪਤਾ ਨਹੀਂ ਲੱਗਦਾ। ਜੇ ਤੁਸੀਂ ਸਹੀ ਰਿਪੋਰਟ ਕਰ ਦੇਂਗੇ ਵੀ ਅਸਲ ਉੱਥੇ ਪ੍ਰੋਬਲਮ ਕੋਈ ਪਾਣੀ ਦੀ ਨਹੀਂ, ਕੋਈ ਡਰੇਨ ਦੀ ਨਹੀਂ, ਨਾ ਚਾਲੀ ਪੰਜਾਹ ਸਾਲ 'ਚ ਇੱਥੇ ਡਰੇਨ ਨੇ ਚੱਲੀ ਆ। ਅਸਲ ਪ੍ਰੋਬਲਮ ਦੋ ਪਰਿਵਾਰਾਂ ਦੀ ਆ ਜਿਹੜੇ ਆਪਸ 'ਚ ਲੜੇ ਨੇ, ਜਿਹੜੇ ਦੋ ਸਾਲ ਤੋਂ ਕੋਰਟਾਂ 'ਚ ਫਿਰਦੇ ਨੇ ਜਾਂ ਥਾਣੇ ਕਚਹਿਰੀਆਂ 'ਚ ਫਿਰਦੇ ਨੇ। ਉਹਨਾਂ ਨਾਲ ਇੱਕ ਜਥੇਬੰਦੀ ਕਾਦੀਆਂ ਦਾ ਮੇਰਾ ਵੀਰ ਲੱਗ ਗਿਆ। ਬੇਸ਼ੱਕ ਅਸੀਂ ਕਿਸੇ ਜਥੇਬੰਦੀ ਨੂੰ ਮਾੜਾ ਨਹੀਂ ਕਹਿੰਦੇ, ਪਰ ਜੇ ਕੋਈ ਬੰਦਾ ਗਲਤ ਸਾਨੂੰ ਲੱਗਦਾ ਵੀ ਇਹ ਫੈਸਲਾ ਪਿੰਡ ਦੀ ਪਾਰਟੀਬਾਜ਼ੀ ਵਧਾਉਂਦਾ, ਉਹਦੇ ਤੇ ਸਾਨੂੰ ਥੋੜ੍ਹਾ ਜਿਹਾ ਇਤਰਾਜ਼ ਜ਼ਰੂਰ ਹੁੰਦਾ ਵੀ ਉਹ ਵੀ ਪਿੰਡ ਦੀਆਂ ਪਾਰਟੀਬਾਜ਼ੀਆਂ ਘਟਾਉਣ ਦੀ ਬਜਾਏ ਜੇ ਕਿਤੇ ਉਹ। ਇੱਥੇ ਇੱਕ ਗੱਲ ਮੈਂ ਹੋਰ ਵੀ ਕਹਿਣੀ ਬਣਦੀ ਹੈ, ਦੋਏ ਜਿਹੜੇ ਚਾਚਾ ਭਤੀਜਾ ਨੇ, ਇਹ ਦੋਏ ਕਾਦੀਆਂ ਜਥੇਬੰਦੀ 'ਚ ਰਹੇ ਨੇ ਦੋ ਸਾਲ ਤੋਂ, ਉਹ ਆਪ 'ਚ ਉਹਦਾ ਉਹਨਾਂ ਦਾ ਫੈਸਲਾ ਨਹੀਂ ਉਹਨਾਂ ਨੇ ਕਰਾਇਆ, ਇਸ ਕਰਕੇ ਗੱਲ ਵੱਧ ਗਈ ਦੋਵਾਂ ਦੀ, ਕੋਰਟਾਂ 'ਚ ਚਲੇ ਗਏ। ਇਹਨਾਂ ਦਾ ਆਪ 'ਚ ਦੂਏ ਦੀ ਦਰਖਾਸਤਬਾਜ਼ੀ, ਉਹ ਇਹ ਡਰੇਨਾਂ 'ਚ ਦੇਣ ਲੱਗ ਗਏ, ਉਹ ਰਸਤੇ 'ਚ ਦੇਣ ਲੱਗ ਗਏ, ਇਸ ਕਰਕੇ ਸਾਡਾ ਨੁਕਸਾਨ ਬਾਕੀ ਲੋਕਾਂ ਦਾ ਕਰਦੇ ਨੇ। ਅਸੀਂ ਤਹਿਸੀਲਦਾਰ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਵੀ ਇਹ ਕਿਹਾ ਵੀ ਇਹਨਾਂ ਦਾ ਕਰਕੇ ਸਾਡੀ ਬਲੀ ਨਾ ਲਓ, ਸਾਡਾ ਕੋਈ ਕਸੂਰ ਨਹੀਂ, ਇਹ ਝਗੜੇ ਨਾਲ ਸਾਡਾ ਕੋਈ ਸੰਬੰਧ ਨਹੀਂ। ਜੇ ਇਹਨਾਂ ਦਾ ਕੋਈ ਝਗੜਾ ਹੈ ਆਪਣੇ ਲੈਵਲ ਤੇ ਨਜਿੱਠਣ ਜਾਂ ਤੁਸੀਂ ਨਜਿੱਠ ਦਿਓ, ਸਾਡੀ ਬਲੀ ਕਿਉਂ ਲੈਂਦੇ ਹੋ ਤੁਸੀਂ ਇਹਨਾਂ ਕਰਕੇ? ਇੰਨੀ ਬੇਨਤੀ ਅਸੀਂ ਕੀਤੀ ਹੈ।
ਹੁਣ ਕੀ ਆਸ਼ਵਾਸਨ ਦੇ ਕੇ ਗਏ ਨੇ?
ਸਾਨੂੰ ਉਹ ਕਹਿ ਕੇ ਗਏ ਨੇ ਵੀ ਸੋਮਵਾਰ ਨੂੰ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ, ਬੈਠ ਕੇ ਮਸਲਾ ਹੱਲ ਕਰਾਂਗੇ। ਚੰਗੀ ਗੱਲ ਆ, ਵਧੀਆ ਤਰੀਕੇ ਨਾਲ ਜੇ ਰਿਪੋਰਟਿੰਗ ਕਰਨ, ਸੱਚ ਤੇ ਖੜਨ, ਤਾਂ ਉਹ ਸਾਡਾ ਮਸਲਾ ਸੋਮਵਾਰ ਨੂੰ ਅਸੀਂ ਆਸ ਕਰਦੇ ਹਾਂ ਪ੍ਰਸ਼ਾਸਨ ਕਰੂਗਾ। ਜਿੱਥੇ ਕਿਤੇ ਕੋਈ ਕਿਸੇ ਨੂੰ ਗਲਤਫਹਿਮੀ ਪ੍ਰਸ਼ਾਸਨ 'ਚ ਵੀ ਹੈਗੀ ਕਿਸੇ ਅਫਸਰ ਨੂੰ, ਅਸੀਂ ਉਹਨੂੰ ਵੀ ਕਹਿੰਦੇ ਹਾਂ ਮੌਕਾ ਆ ਕੇ ਦੇਖ ਲਵੇ। ਇੱਥੇ ਜਿਹੜੀ ਜਾਇਜ਼ ਗੱਲ ਆ ਅਸੀਂ ਉਹ ਚਾਹੁੰਦੇ ਹਾਂ, ਕਿਸੇ ਨਾਲ ਨਜਾਇਜ਼ ਨਹੀਂ ਕਰਨਾ ਚਾਹੁੰਦੇ।
ਡਰੇਨ ਦੀ ਗੱਲ ਕਰੀਏ ਤਾਂ ਆਪਾਂ ਨੂੰ ਲੋੜ ਨਹੀਂ ਹੈਗੀ ਇਹਦੀ।
ਬਿਲਕੁਲ, ਜੇ ਚਾਲੀ ਸਾਲ ਜਾਂ ਪੰਜਾਹ ਸਾਲ ਤੋਂ ਟ੍ਰੇਨ ਬੰਦ ਆ, ਕੋਈ ਇਹ ਥੋੜ੍ਹਾ ਵੀ ਇੱਕ ਸਾਲ ਪਹਿਲਾਂ ਕਰਦੀ ਜਾਂ ਦੋ ਸਾਲ ਪਹਿਲਾਂ ਕਰਦੀ, ਜਿਹੜੀ ਪੰਜਾਹ ਸਾਲ ਦੀ ਇੱਥੇ ਜ਼ਰੂਰਤ ਨਹੀਂ। ਜੇ ਜ਼ਰੂਰਤ ਹੁੰਦੀ ਤਾਂ ਪਹਿਲਾਂ ਵੀ ਨਿਕਲਦੀ। ਕਿੰਨੀ ਵਾਰ ਪਹਿਲਾਂ ਵੀ ਦਰਖਾਸਤਾਂ ਇੱਕਣ ਦਿੱਤੀਆਂ ਗਈਆਂ ਨੇ ਵੀ ਇੱਥੇ ਆਹ ਡਰੇਨ ਨਿਕਲਣੀ ਚਾਹੀਦੀ ਆ। ਇੱਥੇ ਏਡੀਸੀ ਸਾਹਿਬ, ਐਸਡੀਐਮ ਸਾਹਿਬ ਮੌਕਾ ਦੇ ਕੇ ਜਦੋਂ ਕਹਿੰਦੇ ਇੱਥੇ ਕੋਈ ਜ਼ਰੂਰਤ ਨਹੀਂ। ਹੁਣ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਇੱਥੇ ਆਪਣੇ ਫੰਡ ਨਜਾਇਜ਼ ਨਾ ਖਰਚੋ। ਜੇ ਤੁਹਾਡੇ ਕੋਲ ਕੋਈ ਫੰਡ ਵਾਧੂ ਨੇ ਤਾਂ ਡਿਵੈਲਪਮੈਂਟ ਦੇ ਕੰਮਾਂ ਦੀ ਸੜਕਾਂ ਬਣਾਓ, ਹੋਰ ਪਾਸੇ ਵਰਤੋ, ਇੱਥੇ ਜ਼ਰੂਰਤ ਨਹੀਂ। ਇੱਥੇ ਤੁਸੀਂ ਆਪਣੇ ਫੰਡ ਬੇਕਾਰ ਕਰ ਰਹੇ ਹੋ, ਸਾਡਾ ਸਾਡਾ ਨਾਲ ਨੁਕਸਾਨ ਵੀ ਕਰ ਰਹੇ ਹੋ। ਕਈ ਕਿੱਲਿਆਂ 'ਚ ਸਾਡੇ ਫਸਲ ਉਜਾੜਤੀ, ਨੁਕਸਾਨ ਕਰਤਾ। ਅਸੀਂ ਉਹਦੇ ਲਈ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਉਹਦਾ ਮੁਆਵਜ਼ਾ ਵੀ ਸਰਕਾਰ ਦੇਵੇ ਸਾਨੂੰ। ਪਰਸੋਂ ਨੂੰ ਵੀ ਅਸੀਂ ਇਹ ਗੱਲ ਕਰਾਂਗੇ ਸੋਮਵਾਰ ਨੂੰ ਵੀ ਸਾਨੂੰ ਉਹਦਾ ਮੁਆਵਜ਼ਾ ਵੀ ਮਿਲੇ ਜਿਹੜੀ ਸਾਡੀ ਫਸਲ ਉਜਾੜੀ ਆ।
ਅੱਜ ਅਸੀਂ ਗੜੀ ਤਰਖਾਨਾ ਪਿੰਡ ਦੇ ਵਿੱਚ ਆਏ ਸੀਗੇ ਤੇ ਮਾਨਯੋਗ ਐਸਡੀਐਮ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਬੀਡੀਪੀਓ ਡਿਪਾਰਟਮੈਂਟ ਔਰ ਡਰੇਨੇਜ ਡਿਪਾਰਟਮੈਂਟ ਦੀ ਜੋ ਜਗ੍ਹਾ ਹੈਗੀ ਹੈ ਐਨਕਰੋਚਮੈਂਟ ਹੋਈ ਵੀ ਹੈ, ਉਹਦਾ ਕਬਜ਼ਾ ਲੈਣ ਆਇਆ ਸੀ ਡਿਪਾਰਟਮੈਂਟ। ਮੇਰੀ ਐਜ਼ ਡਿਊਟੀ ਮੈਂ ਸਟੇਟ ਡਿਊਟੀ ਲੱਗੀ ਸੀ।
ਤੇ ਕੀ ਹੁਣ ਇਹਦੇ ਵਿੱਚ ਕੀ ਫੈਸਲਾ ਲਿਆ ਗਿਆ? ਉਹ ਅੜੀਆਂ ਹੋਈਆਂ ਨੇ ਜਿਹੜੀਆਂ ਪਰ ਰੋਕ ਰਹੀਆਂ ਨੇ ਜਥੇਬੰਦੀਆਂ।
ਕੀ ਸਿੱਟਾ ਨਿਕਲਿਆ? ਪਾਰਟੀਆਂ ਰੋਕ ਰਹੀਆਂ ਨੇ ਜਿਹੜਾ ਨਿਸ਼ਾਨਦੇਹੀ ਨੂੰ।
ਕਿਸਾਨ ਜਥੇਬੰਦੀਆਂ ਦਾ ਇਹ ਰੋਸ ਸੀਗਾ ਵੀ ਜਿਹੜਾ ਇਹ ਕਬਜ਼ਾ ਹੋ ਰਿਹਾ ਹੈ, ਇਹ ਗਲਤ ਸਰਕਾਰ ਕਰ ਰਹੀ ਹੈਗੀ ਹੈ, ਪਰੰਤੂ ਅਸੀਂ ਇਹਨਾਂ ਨਾਲ ਇਹੀ ਗੱਲਬਾਤ ਕੀਤੀ ਹੈ ਕਿ ਇਹ ਗਲਤ ਕਿਸੇ ਨਾਲ ਕੁਝ ਵੀ ਨਹੀਂ ਹੋ ਰਿਹਾ, ਨਾ ਹੀ ਸਰਕਾਰ ਜਾਂ ਪ੍ਰਸ਼ਾਸਨ ਜਿਹੜਾ ਹੈਗਾ ਕਿਸੇ ਕਿਸਾਨ ਵੀਰ ਦਾ ਕੋਈ ਨੁਕਸਾਨ ਕਰਨਾ ਚਾਹੁੰਦਾ ਹੈ।
ਤੇ ਆ- ਹਾਂਜੀ ਹਾਂਜੀ
ਤੇ ਜਿਹੜਾ ਇਹ ਜਿਹੜਾ ਕਬਜ਼ਾ ਲਿਆ ਜਾ ਰਿਹਾ ਉਹ as per rule, as per ਕਾਨੂੰਨ ਦੇ ਅਨੁਸਾਰ ਹੀ ਲਿਆ ਜਾ ਰਿਹਾ ਸੀ ਡਿਪਾਰਟਮੈਂਟਸ ਵੱਲੋਂ।
ਕੀ ਆਸ਼ਵਾਸਨ ਦਿੱਤਾ ਗਿਆ ਇਹਨਾਂ ਨੂੰ?
ਇਹਨਾਂ ਦੇ ਰੋਸ ਕਾਰਨ ਜਿਹੜਾ ਹੁਣ ਡੀਐਸਪੀ ਸਾਹਿਬ ਨੇ ਔਰ ਮੇਰੇ ਵੱਲੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਕਿਸਾਨ ਯੂਨੀਅਨ ਲੱਖੋਵਾਲ ਗਰੁੱਪ ਨਾਲ ਸਾਰਾ ਸੀਗਾ ਉਰੇ, ਉਹਨਾਂ ਦੇ ਸਰਪੰਚ ਸੀਗੇ, ਢੀਂਡਸਾ ਸਾਹਿਬ ਸੀਗੇ, ਤੇ ਉਹਨਾਂ ਨੂੰ ਸਿਰਫ ਹੁਣ ਇਹੀ ਗੱਲ ਕੀਤੀ ਗਈ ਹੈ ਕਿ ਜੇ ਉਹਨੂੰ ਗੱਲਬਾਤ ਕੋਈ ਕਰਨਾ ਚਾਹੁੰਦੇ ਹੈ ਤਾਂ ਐਸਡੀਐਮ ਸਾਹਿਬ ਨਾਲ ਸਲਾਹ ਮਸ਼ਵਰਾ ਕਰਕੇ ਤੇ ਤਿੰਨ ਵਜੇ ਸੋਮਵਾਰ ਦੀ ਮੀਟਿੰਗ ਇਹਨਾਂ ਨੇ ਰੱਖੀ ਗਈ ਹੈ। ਤੇ ਉਸ ਮੀਟਿੰਗ ਵਿੱਚ ਲਾਸਟ ਫਲੱਡ ਜੋ ਆਇਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਉਹ ਅਸੀਂ ਉਹਨਾਂ ਪਿੰਡਾਂ ਦੇ ਨੁਮਾਇੰਦੇ ਵੀ ਸ਼ਾਮਲ ਕਰਾਂਗੇ, ਜਾ ਕੇ ਸਾਰੀ ਸਥਿਤੀ ਪਤਾ ਲੱਗ ਸਕੇ ਵੀ ਇਹ ਜਿਹੜੀ ਹੈਗੀ ਹੈ ਆਉਣ ਵਾਲਾ ਫਲੱਡ ਜਿਹੜਾ ਹੈਗਾ ਉਹ ਜ਼ਿਆਦਾ ਨੁਕਸਾਨ ਨਾ ਕਰੇ। ਉਹਨਾਂ ਦੇ ਵੀ ਅਸੀਂ ਵਿਚਾਰ ਲਵਾਂਗੇ।
ਡਰੇਨ ਦਾ ਜਾਣੀ ਕਿ ਉਸ ਵਿੱਚ ਫੈਸਲਾ ਹੋਏਗਾ ਵੀ ਇਹ ਗਾਹਾਂ ਸ਼ੁਰੂ ਹੋਏਗੀ ਜਾਂ ਇੱਥੇ ਹੀ ਬੰਦ ਹੋ ਜਾਏਗੀ?
ਹਾਂਜੀ, ਇਹਦੇ ਬਾਰੇ ਤਾਂ ਹੁਣ ਉਹ ਮੀਟਿੰਗ ਦੇ ਵਿੱਚ ਹੀ ਐਸਡੀਐਮ ਸਾਹਿਬ ਫੈਸਲਾ ਕਰਨਗੇ।
ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਪੰਜਾਬ ਭਾਰਤੀ kisan union Lakhowal. D S P ਸਾਹਿਬ, ਤਹਿਸੀਲਦਾਰ ਸਾਹਿਬ, ਬੀਡੀਓ ਮੈਡਮ ਤੇ ਹੋਰ ਉਹਨਾਂ ਦਾ ਨਾਲ ਦਾ ਅਮਲਾ ਫੈਲਾ ਇੱਥੇ ਆਇਆ ਸੀ। ਅਸੀਂ ਉਹਨਾਂ ਨੂੰ ਪੂਰੀਆਂ ਆਪਣੀ ਦਲੀਲਾਂ ਨਾਲ ਗੱਲ ਦੱਸਤੀ ਵੀ ਜਿਹੜਾ ਅਸਲ ਰੌਲਾ ਇਹ ਦੋ ਪਰਿਵਾਰਾਂ ਦਾ, ਉਹਨਾਂ ਦੋ ਪਰਿਵਾਰਾਂ ਕਰਕੇ ਇੱਕ ਦੂਜੇ ਦਰਖਾਸਤਬਾਜ਼ੀ ਕਰੀ ਜਾਂਦੇ ਨੇ ਉਹ, ਉਹਦੇ ਕਰਕੇ ਦੂਏ ਦੇ ਇੱਕ ਪਰਿਵਾਰ ਦੇ ਡਰੇਨ ਕਢਾਉਣ ਦੇ ਬਾਰੇ ਸਾਡੇ ਸਾਰਿਆਂ ਦੀ ਬਲੀ ਲੈ ਰਿਹਾ ਉਹ। ਪੂਰੀ ਗੱਲ ਉਹਨਾਂ ਨੂੰ ਸਾਨੂੰ ਇਹ ਲੱਗਦਾ ਜਿਵੇਂ ਅਸੀਂ ਸਮਝਾਈ ਆ, ਸ਼ਾਇਦ ਸਮਝ ਵੀ ਲੱਗ ਗਈ। ਅਸੀਂ ਉਹਨਾਂ ਨੂੰ ਬੇਨਤੀ ਇਹ ਵੀ ਕੀਤੀ ਆ ਵੀ ਤੁਸੀਂ ਜਿਹੜੀ ਅਸਲ ਗੱਲ ਆ, ਜਿਹੜੀ ਰਿਪੋਰਟ ਕਰਨੀ ਆ, ਪੂਰੀ ਇਮਾਨਦਾਰੀ ਨਾਲ ਸਹੀ ਰਿਪੋਰਟ ਕਰ ਦਿਓ। ਉੱਪਰਲੇ ਅਫਸਰਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ, ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਅਸੀਂ ਨਜਾਇਜ਼ ਕਰਦੇ ਆ, ਵੀ ਅਸੀਂ ਜਿਹੜੀ ਡਰੇਨ ਰੋਕਦੇ ਆ, ਉਹਨਾਂ ਨੂੰ ਇਹ ਅਸਲ ਮਸਲੇ ਦਾ ਪਤਾ ਨਹੀਂ ਲੱਗਦਾ। ਜੇ ਤੁਸੀਂ ਸਹੀ ਰਿਪੋਰਟ ਕਰ ਦੇਂਗੇ ਵੀ ਅਸਲ ਉੱਥੇ ਪ੍ਰੋਬਲਮ ਕੋਈ ਪਾਣੀ ਦੀ ਨਹੀਂ, ਕੋਈ ਡਰੇਨ ਦੀ ਨਹੀਂ, ਨਾ ਚਾਲੀ ਪੰਜਾਹ ਸਾਲ 'ਚ ਇੱਥੇ ਡਰੇਨ ਚੱਲੀ ਆ। ਅਸਲ ਪ੍ਰੋਬਲਮ ਦੋ ਪਰਿਵਾਰਾਂ ਦੀ ਆ ਜਿਹੜੇ ਆਪਸ 'ਚ ਲੜੇ ਨੇ, ਜਿਹੜੇ ਦੋ ਸਾਲ ਤੋਂ ਕੋਰਟਾਂ 'ਚ ਫਿਰਦੇ ਨੇ ਜਾਂ ਥਾਣੇ ਕਚਹਿਰੀਆਂ 'ਚ ਫਿਰਦੇ ਨੇ। ਉਹਨਾਂ ਨਾਲ ਇੱਕ ਜਥੇਬੰਦੀ ਕਾਦੀਆਂ ਦਾ ਮੇਰਾ ਵੀਰ ਲੱਗ ਗਿਆ। ਬੇਸ਼ੱਕ ਅਸੀਂ ਕਿਸੇ ਜਥੇਬੰਦੀ ਨੂੰ ਮਾੜਾ ਨਹੀਂ ਕਹਿੰਦੇ, ਪਰ ਜੇ ਕੋਈ ਬੰਦਾ ਗਲਤ ਸਾਨੂੰ ਲੱਗਦਾ ਵੀ ਇਹ ਫੈਸਲਾ ਪਿੰਡ 'ਚ ਪਾਰਟੀਬਾਜ਼ੀ ਵਧਾਉਂਦਾ, ਉਹਦੇ ਤੇ ਸਾਨੂੰ ਥੋੜ੍ਹਾ ਜਿਹਾ ਇਤਰਾਜ਼ ਜ਼ਰੂਰ ਹੁੰਦਾ ਵੀ ਉਹ ਵੀ ਪਿੰਡ ਦੀਆਂ ਪਾਰਟੀਬਾਜ਼ੀਆਂ ਘਟਾਉਣ ਦੀ ਬਜਾਏ ਜੇ ਕਿਤੇ ਉਹ। ਇੱਥੇ ਇੱਕ ਗੱਲ ਮੈਂ ਹੋਰ ਵੀ ਕਹਿਣੀ ਬਣਦੀ ਹੈ, ਦੋਏ ਜਿਹੜੇ ਚਾਚਾ ਭਤੀਜਾ ਨੇ, ਇਹ ਦੋਏ ਕਾਦੀਆਂ ਜਥੇਬੰਦੀ 'ਚ ਰਹੇ ਨੇ ਦੋ ਸਾਲ ਤੋਂ। ਉਹ ਆਪ 'ਚ ਉਹਦਾ ਉਹਨਾਂ ਦਾ ਫੈਸਲਾ ਨਹੀਂ ਉਹਨਾਂ ਨੇ ਕਰਾਇਆ, ਇਸ ਕਰਕੇ ਗੱਲ ਵੱਧ ਗਈ ਦੋਵਾਂ ਦੀ, ਕੋਰਟਾਂ 'ਚ ਚਲੇ ਗਏ। ਇਹਨਾਂ ਦਾ ਆਪ 'ਚ ਦੂਏ ਦੀ ਦਰਖਾਸਤਬਾਜ਼ੀ, ਉਹ ਇਹ ਡਰੇਨਾਂ 'ਚ ਦੇਣ ਲੱਗ ਗਏ, ਉਹ ਰਸਤੇ 'ਚ ਦੇਣ ਲੱਗ ਗਏ, ਇਸ ਕਰਕੇ ਸਾਡਾ ਨੁਕਸਾਨ ਬਾਕੀ ਲੋਕਾਂ ਦਾ ਕਰਦੇ ਨੇ। ਅਸੀਂ ਤਹਿਸੀਲਦਾਰ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਵੀ ਇਹ ਕਿਹਾ ਵੀ ਇਹਨਾਂ ਦੇ ਕਰਕੇ ਸਾਡੀ ਬਲੀ ਨਾ ਲਓ, ਸਾਡਾ ਕੋਈ ਕਸੂਰ ਨਹੀਂ, ਇਹ ਝਗੜੇ ਨਾਲ ਸਾਡਾ ਕੋਈ ਸੰਬੰਧ ਨਹੀਂ। ਜੇ ਇਹਨਾਂ ਦਾ ਕੋਈ ਝਗੜਾ ਹੈ ਆਪਣੇ ਲੈਵਲ ਤੇ ਨਜਿੱਠਣ ਜਾਂ ਤੁਸੀਂ ਨਜਿੱਠ ਦਿਓ, ਸਾਡੀ ਬਲੀ ਕਿਉਂ ਲੈਂਦੇ ਹੋ ਤੁਸੀਂ ਇਹਨਾਂ ਕਰਕੇ? ਇੰਨੀ ਬੇਨਤੀ ਅਸੀਂ ਕੀਤੀ ਹੈ।
ਹੁਣ ਕੀ ਆਸ਼ਵਾਸਨ ਦੇ ਕੇ ਗਏ ਨੇ?
ਸਾਨੂੰ ਉਹ ਕਹਿ ਕੇ ਗਏ ਨੇ ਵੀ ਸੋਮਵਾਰ ਨੂੰ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ, ਬੈਠ ਕੇ ਮਸਲਾ ਹੱਲ ਕਰਾਂਗੇ। ਚੰਗੀ ਗੱਲ ਆ, ਵਧੀਆ ਤਰੀਕੇ ਨਾਲ ਜੇ ਰਿਪੋਰਟਿੰਗ ਕਰਨ, ਸੱਚ ਤੇ ਖੜਨ, ਤਾਂ ਉਹ ਸਾਡਾ ਮਸਲਾ ਸੋਮਵਾਰ ਨੂੰ ਅਸੀਂ ਆਸ ਕਰਦੇ ਹਾਂ ਪ੍ਰਸ਼ਾਸਨ ਕਰੂਗਾ। ਜਿੱਥੇ ਕਿਤੇ ਕੋਈ ਕਿਸੇ ਨੂੰ ਗਲਤਫਹਿਮੀ ਪ੍ਰਸ਼ਾਸਨ 'ਚ ਵੀ ਹੈਗੀ ਕਿਸੇ ਅਫਸਰ ਨੂੰ, ਅਸੀਂ ਉਹਨੂੰ ਵੀ ਕਹਿੰਦੇ ਹਾਂ ਮੌਕਾ ਆ ਕੇ ਦੇਖ ਲਵੇ। ਇੱਥੇ ਜਿਹੜੀ ਜਾਇਜ਼ ਗੱਲ ਆ ਅਸੀਂ ਉਹ ਚਾਹੁੰਦੇ ਹਾਂ, ਕਿਸੇ ਨਾਲ ਨਜਾਇਜ਼ ਨਹੀਂ ਕਰਨਾ ਚਾਹੁੰਦੇ।
ਡਰੇਨ ਦੀ ਗੱਲ ਕਰੀਏ ਤਾਂ ਆਪਾਂ ਨੂੰ ਲੋੜ ਨਹੀਂ ਹੈਗੀ ਇਹਦੀ।
ਬਿਲਕੁਲ, ਜੇ ਚਾਲੀ ਸਾਲ ਜਾਂ ਪੰਜਾਹ ਸਾਲ ਤੋਂ ਟ੍ਰੇਨ ਬੰਦ ਆ, ਕੋਈ ਇਹ ਥੋੜ੍ਹਾ ਵੀ ਇੱਕ ਸਾਲ ਪਹਿਲਾਂ ਕਰਤੀ ਜਾਂ ਦੋ ਸਾਲ ਪਹਿਲਾਂ ਕਰਤੀ, ਜਿਹੜੀ ਪੰਜਾਹ ਸਾਲ ਦੀ ਇੱਥੇ ਜ਼ਰੂਰਤ ਨਹੀਂ। ਜੇ ਜ਼ਰੂਰਤ ਹੁੰਦੀ ਤਾਂ ਪਹਿਲਾਂ ਵੀ ਨਿਕਲਦੀ। ਕਿੰਨੀ ਵਾਰ ਪਹਿਲਾਂ ਵੀ ਦਰਖਾਸਤਾਂ ਇੱਕਣ ਦਿੱਤੀਆਂ ਗਈਆਂ ਨੇ ਵੀ ਇੱਥੇ ਆਹ ਡਰੇਨ ਨਿਕਲਣੀ ਚਾਹੀਦੀ ਆ। ਇੱਥੇ ਏਡੀਸੀ ਸਾਹਿਬ, ਐਸਡੀਐਮ ਸਾਹਿਬ ਮੌਕਾ ਦੇ ਕੇ ਜਦੋਂ ਕਹਿੰਦੇ ਇੱਥੇ ਕੋਈ ਜ਼ਰੂਰਤ ਨਹੀਂ। ਹੁਣ ਅਸੀਂ ਸਰਕਾਰ ਨੂੰ ਬੇਨਤੀ ਕਰਦੇ, ਇੱਥੇ ਆਪਣੇ ਫੰਡ ਨਜਾਇਜ਼ ਨਾ ਖਰਚੋ। ਜੇ ਤੁਹਾਡੇ ਕੋਲ ਕੋਈ ਫੰਡ ਵਾਧੂ ਨੇ ਤਾਂ ਡਿਵੈਲਪਮੈਂਟ ਦੇ ਕੰਮਾਂ ਦੀ ਸੜਕਾਂ ਬਣਾਓ, ਹੋਰ ਪਾਸੇ ਵਰਤੋ, ਇੱਥੇ ਜ਼ਰੂਰਤ ਨਹੀਂ। ਇੱਥੇ ਤੁਸੀਂ ਆਪਣੇ ਫੰਡ ਬੇਕਾਰ ਕਰ ਰਹੇ ਹੋ, ਸਾਡਾ ਸਾਡਾ ਨਾਲ ਨੁਕਸਾਨ ਵੀ ਕਰ ਰਹੇ ਹੋ। ਕਈ ਕਿੱਲਿਆਂ 'ਚ ਸਾਡੇ ਫਸਲ ਉਜਾੜਤੀ, ਨੁਕਸਾਨ ਕਰਤਾ। ਅਸੀਂ ਉਹਦੇ ਲਈ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਉਹਦਾ ਮੁਆਵਜ਼ਾ ਵੀ ਸਰਕਾਰ ਦੇਵੇ ਸਾਨੂੰ। ਪਰਸੋਂ ਨੂੰ ਵੀ ਅਸੀਂ ਇਹ ਗੱਲ ਕਰਾਂਗੇ ਸੋਮਵਾਰ ਨੂੰ ਵੀ ਸਾਨੂੰ ਉਹਦਾ ਮੁਆਵਜ਼ਾ ਵੀ ਮਿਲੇ ਜਿਹੜੀ ਸਾਡੀ ਫਸਲ ਉਜਾੜੀ ਆ।
ਅੱਜ ਅਸੀਂ ਗੜੀ ਤਰਖਾਨਾ ਪਿੰਡ ਦੇ ਵਿੱਚ ਆਏ ਸੀਗੇ ਤੇ ਮਾਨਯੋਗ ਐਸਡੀਐਮ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਬੀਡੀਪੀਓ ਡਿਪਾਰਟਮੈਂਟ ਔਰ ਡਰੇਨੇਜ ਡਿਪਾਰਟਮੈਂਟ ਦੀ ਜੋ ਜਗ੍ਹਾ ਹੈਗੀ ਹੈ ਐਨਕਰੋਚਮੈਂਟ ਹੋਈ ਵੀ ਹੈ, ਉਹਦਾ ਕਬਜ਼ਾ ਲੈਣ ਆਇਆ ਸੀ ਡਿਪਾਰਟਮੈਂਟ। ਮੇਰੀ ਐਜ਼ ਡਿਊਟੀ ਮੈਜਿਸਟ੍ਰੇਟ ਡਿਊਟੀ ਲੱਗੀ ਸੀ।
ਤੇ ਕੀ ਹੁਣ ਇਹਦੇ ਵਿੱਚ ਕੀ ਫੈਸਲਾ ਲਿਆ ਗਿਆ? ਉਹ ਅੜੀਆਂ ਹੋਈਆਂ ਨੇ ਜਿਹੜੀਆਂ ਪਰ ਰੋਕ ਰਹੀਆਂ ਨੇ ਜਥੇਬੰਦੀਆਂ।
ਕੀ ਸਿੱਟਾ ਨਿਕਲਿਆ? ਪਾਰਟੀਆਂ ਰੋਕ ਰਹੀਆਂ ਨੇ ਜਿਹੜਾ ਨਿਸ਼ਾਨਦੇਹੀ ਨੂੰ।
ਕਿਸਾਨ ਜਥੇਬੰਦੀਆਂ ਦਾ ਇਹ ਰੋਸ ਸੀਗਾ ਵੀ ਜਿਹੜਾ ਇਹ ਕਬਜ਼ਾ ਹੋ ਰਿਹਾ ਹੈ, ਇਹ ਗਲਤ ਸਰਕਾਰ ਕਰ ਰਹੀ ਹੈਗੀ ਹੈ, ਪਰੰਤੂ ਅਸੀਂ ਇਹਨਾਂ ਨਾਲ ਇਹੀ ਗੱਲਬਾਤ ਕੀਤੀ ਹੈ ਕਿ ਇਹ ਗਲਤ ਕਿਸੇ ਨਾਲ ਕੁਝ ਵੀ ਨਹੀਂ ਹੋ ਰਿਹਾ, ਨਾ ਹੀ ਸਰਕਾਰ ਜਾਂ ਪ੍ਰਸ਼ਾਸਨ ਜਿਹੜਾ ਹੈਗਾ ਕਿਸੇ ਕਿਸਾਨ ਵੀਰ ਦਾ ਕੋਈ ਨੁਕਸਾਨ ਕਰਨਾ ਚਾਹੁੰਦਾ ਹੈ।
ਤੇ ਆ- ਹਾਂਜੀ ਹਾਂਜੀ
ਤੇ ਜਿਹੜਾ ਇਹ ਜਿਹੜਾ ਕਬਜ਼ਾ ਲਿਆ ਜਾ ਰਿਹਾ ਹੈ, ਉਹ as per rule, as per ਕਾਨੂੰਨ ਦੇ ਅਨੁਸਾਰ ਹੀ ਲਿਆ ਜਾ ਰਿਹਾ ਸੀ ਡਿਪਾਰਟਮੈਂਟਸ ਵੱਲੋਂ।
ਕੀ ਆਸ਼ਵਾਸਨ ਦਿੱਤਾ ਗਿਆ ਇਹਨਾਂ ਨੂੰ?
ਇਹਨਾਂ ਦੇ ਰੋਸ ਕਾਰਨ ਜਿਹੜਾ ਹੁਣ ਡੀਐਸਪੀ ਸਾਹਿਬ ਨੇ ਔਰ ਮੇਰੇ ਵੱਲੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਕਿਸਾਨ ਯੂਨੀਅਨ ਲੱਖੋਵਾਲ ਗਰੁੱਪ ਨਾਲ ਸਾਰਾ ਸੀਗਾ ਉਰੇ, ਉਹਨਾਂ ਦੇ ਸਰਪੰਚ ਸੀਗੇ, ਢੀਂਡਸਾ ਸਾਹਿਬ ਸੀਗੇ, ਤੇ ਉਹਨਾਂ ਨੂੰ ਸਿਰਫ ਹੁਣ ਇਹੀ ਗੱਲ ਕੀਤੀ ਗਈ ਹੈ ਕਿ ਜੇ ਉਹਨੂੰ ਗੱਲਬਾਤ ਕੋਈ ਕਰਨਾ ਚਾਹੁੰਦੇ ਹੈ ਤਾਂ ਐਸਡੀਐਮ ਸਾਹਿਬ ਨਾਲ ਸਲਾਹ ਮਸ਼ਵਰਾ ਕਰਕੇ ਤੇ ਤਿੰਨ ਵਜੇ ਸੋਮਵਾਰ ਦੀ ਮੀਟਿੰਗ ਇਹਨਾਂ ਨੇ ਰੱਖੀ ਗਈ ਹੈ। ਤੇ ਉਸ ਮੀਟਿੰਗ ਵਿੱਚ ਲਾਸਟ ਫਲੱਡ ਜੋ ਆਇਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਉਹ ਅਸੀਂ ਉਹਨਾਂ ਪਿੰਡਾਂ ਦੇ ਨੁਮਾਇੰਦੇ ਵੀ ਸ਼ਾਮਲ ਕਰਾਂਗੇ, ਜਾ ਕੇ ਸਾਰੀ ਸਥਿਤੀ ਪਤਾ ਲੱਗ ਸਕੇ ਵੀ ਇਹ ਜਿਹੜੀ ਹੈਗੀ ਹੈ ਆਉਣ ਵਾਲਾ ਫਲੱਡ ਜਿਹੜਾ ਹੈਗਾ ਉਹ ਕੋਈ ਜ਼ਿਆਦਾ ਨੁਕਸਾਨ ਨਾ ਕਰੇ। ਉਹਨਾਂ ਦੇ ਵੀ ਅਸੀਂ ਵਿਚਾਰ ਲਵਾਂਗੇ।
ਡਰੇਨ ਦਾ ਜਾਣੀ ਕਿ ਉਸ ਵਿੱਚ ਫੈਸਲਾ ਹੋਏਗਾ ਵੀ ਇਹ ਗਾਹਾਂ ਸ਼ੁਰੂ ਹੋਏਗੀ ਜਾਂ ਇੱਥੇ ਹੀ ਬੰਦ ਹੋ ਜਾਏਗੀ?
ਹਾਂਜੀ, ਇਹਦੇ ਬਾਰੇ ਤਾਂ ਹੁਣ ਉਹ ਮੀਟਿੰਗ ਦੇ ਵਿੱਚ ਹੀ ਐਸਡੀਐਮ ਸਾਹਿਬ ਫੈਸਲਾ ਕਰਨਗੇ।